ਆਪਰਾ ਨਾਮ ਤੇ ਰਜਿਸਟਰ ਕੀਤਾ ਸੀ ਮੇਰਾ ਰਜਿੰਦਰ ਸਿੰਘ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਸਰ ਕੀ ਉਪਰਾਲਾ ਕੀਤਾ ਗਿਆ ਸਰਾ ਇਲਾਕਿਆ ਵਾਸਤੇ ਸ਼੍ਰੋਮਣੀ ਕਮੇਟੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਜਿਹੜਾ ਵਾ ਵਿਸ਼ੇਸ਼ ਉਪਰਾਲਾ ਕਰਦਾ ਜਿਹੜਾ ਤਿੰਨ ਦਿਨ ਤੋਂ ਜਿਹੜਾ ਵਾ ਸਰਾ ਸਾਰੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਲੰਗਰ ਸੇਵਾਵਾਂ ਤੇ ਰੈਸ਼ ਦਾ ਪ੍ਰਬੰਧ ਕੀਤਾ ਉਸ ਦੇ ਨਾਲ ਨਾਲ ਜਿਹੜਾ ਵਾ ਸੰਗਤਾਂ ਵਾਸਤੇ ਜਿਹੜਾ ਵਾ ਉਹ ਮੈਡੀਕਲ ਸਹੂਲਤਾਂ ਵੀ ਉਪਰਾਲਾ ਕੀਤਾ ਗਿਆ ਉਸ ਦੇ ਨਾਲ ਨਾਲ ਜਿਹੜਾ ਵਾ ਜਿਹੜੇ ਗੁਰਦਵਾਰਾ ਸਹਾਬਾਨ ਨੇ ਜਿਹੜੇ ਸਤਦੀ ਪਿੰਡਾਂ ਦੇ ਵਿੱਚ ਉਹਨਾਂ ਤੇ ਮਹਾਰਾਜ ਦੀ ਜਿਹੜੇ ਸਰੂਪ ਹੈ ਉਹਨਾਂ ਨੂੰ ਸੁਰੱਖੇਤ ਜਗਾਵਾਂ ਤੇ ਲਿਉਣ ਵਾਸਤੇ ਸੰਗਤਾਂ ਦੀ ਸਹਿਮਤੀ ਦੇ ਨਾਲ ਪਿੰਡ ਵਸਿਆਂ ਦੀ ਪਿੰਡ ਦੇ ਮੋਤਵਰਾਂ ਦੀ ਸਹਿਮਤੀ ਦੇ ਨਾਲ ਪਿੱਛੇ ਵਿਸ਼ੇਸ਼ ਜਿਹੜੀਆਂ ਸੁਰੱਖਤ ਜਗਾਵਾਂ ਤੇ ਖੜਨ ਵਾਸਤੇ ਜਿਹੜਾ ਵਾ ਉਹ ਵੀ ਉਪਰਾਲੇ ਜਿਹੜੇ ਕੀਤੇ ਗਏ ਆ ਤੇ ਉਹਦੇ ਵਾਸਤੇ ਜਿਹੜਾ ਵਾ ਗੁਰਦੁਆਰਾ ਵਾਤਾਰਾ ਸਿੰਘ ਆ ਬਾਬਾ ਬੁੱਢਾ ਸਾਹਿਬ ਆ ਤੋ ਕੀ ਆ ਸਤਰਾਣੀ ਸਾਹਿਬ ਤੇ ਰਮਦਾਸ ਆ ਇਹਨਾਂ ਗੁਰਦੁਆਰਿਆਂ ਦੇ ਵਿੱਚ ਜਿਹੜਾ ਵਾ ਇਹ ਜਿਹੜੀਆਂ ਪਲਕੀ ਸਭ ਲਈ ਬੱਸਾਂ ਸ਼ਿਸ਼ੋਭਤ ਕੀਤੀਆਂ ਗਈਆਂ ਜਦੋਂ ਮਰਜੀ ਮਹਾਰਾਜ ਜੀ ਸਵਾਰੀ ਤੇ ਜਦੋਂ ਜ਼ਰੂਰਤ ਪਈ ਪਿੰਡ ਵਾਲੇ ਸਵਾਹ ਦੇਣਗੇ ਉਹ ਉਹਦਾ ਜਿਹੜਾ ਆਪਣਾ ਲਿਆਂਦੇ ਜਾਣਗੇ ਨਹੀਂ ਸਰ ਇਹ ਮੀਟਿੰਗਾਂ ਤਾਂ ਦੌਰ ਚੱਲਦਾ ਪਿਆ ਟੜਿਆ ਵਾ ਬਿਲਕੁਲ ਸਾਡੇ ਪ੍ਰਚਾਰਕ ਸਹਿਬਾਨ ਜਿਹੜੇ ਪਿੰਡਾਂ ਦੇ ਵਿੱਚ ਪਹੁੰਚੇ ਆ ਜਿੱਥੇ-ਜਿੱਥੇ ਵੀ ਪਿੰਡ ਵਾਲੇ ਜਿਹੜਾ ਕੋਈ ਦੇਣਗੇ ਆਪਣਾ ਸਹਿਯੋਗ ਦੱਸਣਗੇ ਸਾਨੂੰ ਵੀ ਸਾਡੇ ਮਹਾਰਾਜ ਦੀ ਸਵਾਰੀ ਜਿਹੜੀ ਸੋਕਾ ਜਗ੍ਹਾ ਤੇ ਉਹ ਜਿਹੜਾ ਸੱਖ ਜਗ੍ਹਾ ਤੇ ਲੈ ਕੇ ਆਇਆ ਤੇ ਪਿੰਡ ਜਿਹੜੇ ਪਿੰਡ ਦੇ ਸਰਦੀ ਲੋਕ ਇਥੋਂ ਉੱਠਣਗੇ ਉਹਨਾਂ ਵਾਸਤੇ ਸ਼੍ਰੋਮਣੀ ਕਮੇਟੀ ਲੋਕ ਕੀ ਇੰਤਜ਼ਾਮ ਕੀਤਾ ਹੈ ਗੇਰੇ ਨਾਲੋਂ ਉਹਨਾਂ ਵੱਲੋਂ ਤੇ ਤਿੰਨ ਤਿੰਨ ਦਿਨ ਹੋ ਗਏ ਪ੍ਰਬੰਧ ਕੀਤੇ ਜੇ ਕਿਸੇ ਨੂੰ ਰਹਿਸ ਦੀ ਆ ਲੰਗਰ ਦਾ ਹੀ ਮੈਂ ਤੇ ਇਹੀ ਆ ਤੇ ਅਜੇ ਤੱਕ ਕੋਈ ਇਹੋ ਜੀ ਗੱਲਬਾਤ ਨਹੀਂ ਹੋਈ ਅਗਰ ਜੀ ਹੁੰਦੀ ਆ ਤਾਂ ਕੋਈ ਗੱਲ ਨਹੀਂ ਇਸ ਤਿਆਰੀ ਵਾਸਤੇ ਗੁਰਦੁਆਰਾ ਮੇ ਲੋਸਮੈਂਟ ਕਰਾਇਆ ਜਾ ਰਹੀ ਹੈ ਲੋਸਮੈਂਟ ਹੀ ਆ ਜਿਹੜੇ ਸਾਡੇ ਪ੍ਰਚਾਰਕ ਸਮਾਂਤਰਨ ਪ੍ਰਚਾਰਕ ਕਮੇਟੀ ਦੇ ਪਿੰਡਾਂ 'ਚ ਜਾ ਰਹੇ ਲੋਸਮੈਂਟ ਹੀ ਆ ਆਪਣਾ